भक्ति कैसे चालू करें गुरुजी?
कैसे चालू करें?
हाँ, भक्ति कहाँ से चालू करें?
महाराष्ट्र से चालू करो।
ਰਾਧੇ ਰਾਧੇ ਗੁਰੂ ਜੀ।
जी।
ਗੁਰੂ ਜੀ।
क्यों रे मुसलमान, ते अल्लाह अकबर क्यों बोलता है? अच्छा, ते पीर तो हम महावीर।
ਜੇ ਤੂੰ ਇੱਥੇ ਹੁੰਦਾ ਨਾ, ਤੇਰੀ ਨੀਕਰ ਲਾਹ ਕੇ ਮੈਂ ਤੇਰੇ ਠਾ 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 ਕਰਾਉਣੀ ਸੀ।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਭਗਵਾਨ ਹੈ ਕਹਾਂ ਰੇ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਅੱਜ ਤੁਹਾਨੂੰ ਇਹੋ ਜਿਹੀ ਦੁਨੀਆ ਦੇ ਦਰਸ਼ਨ ਕਰਾਉਣੇ ਆ ਜਿੱਥੇ ਪਤਾ ਹੀ ਨਹੀਂ ਕੀ ਕੀ ਚੱਲ ਰਿਹਾ। ਰੱਬ ਦੇ ਨਾਮ ਤੇ ਲੋਕੀ ਬ੍ਰਾਂਡਡ ਘਿਓ ਮੰਗ ਰਹੇ ਆ, ਕੋਈ ਵਿਊ ਦੇ ਚੱਕਰ 'ਚ ਆਪਣਾ ਪਿਛਵਾੜਾ ਪੜਵਾ ਰਿਹਾ, ਕੋਈ ਆਪਣੇ ਰੱਬ ਨੂੰ ਪੜ੍ਹਾ ਲਿਖਾ ਰਿਹਾ ਤੇ ਕੋਈ ਰੱਬ ਦੀਆਂ ਧੜਕਣਾਂ ਸੁਣਾ ਰਿਹਾ। ਲਓ ਜੀ, ਉਹ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਆਹ ਵੀਡੀਓ ਦੇਖੋ ਪਹਿਲਾਂ।
बात, वो तेल की बोतल, देसी घी मधुसूदन का, लोकल वाला देसी घी बिल्कुल नहीं चलेगा, ध्यान रखना भैया। मधुसूदन का घी लेके आओ, वो लेके आओ। बाबा ब्रांड की बोतल आती है सरसों के तेल की, वो लेकर के आओ, ठीक है भाई। जो नहीं ला सकता वो कृपया करके अपने घर बैठे, नहीं तो फिर दूसरा काम भी नहीं बनेगा और मैं फिर वापस उसकी चीजें खोल दूंगा, चाहे उसके साथ कुछ भी हो, कुछ भी घटित हो, मेरी कोई जिम्मेदारी नहीं है, ना मेरी कोई गारंटी है।
ਲਓ ਵੀ ਮਿੱਤਰੋ, welcome to Hindu ਧਰਮ। ਇਹ ਆ ਸਨਾਤਨ ਧਰਮ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਲੋਕਾਂ ਨੂੰ ਰੱਬ ਨਾਲ ਜੋੜਿਆ ਜਾ ਰਿਹਾ। ਲੋਕਾਂ ਨੂੰ ਰੱਬ ਦੇ ਨਾਮ ਤੇ ਨਾ ਜਿਵੇਂ ਮਰਜ਼ੀ ਫੁੱਦੂ ਬਣਾਈ ਚਲੋ, ਲੋਕਾਂ ਨੂੰ ਵੀ ਕੋਈ ਚੱਕਰ ਨਹੀਂ। ਧਮਕੀ ਦੇਖੋ ਸਾਲਾ ਕਿੱਦਾਂ ਦੇ ਰਿਹਾ ਵੀ ਮੈਂ ਤੁਹਾਡਾ ਕੰਮ ਵਿਗਾੜ ਦੂੰ। ਕਿਉਂ ਸਾਲਿਆ, ਤੂੰ ਰੱਬ ਆ? ਸਾਲਿਆਂ ਦੀ ਇਹਨਾਂ ਦੀ ਦੁਨੀਆ 'ਚ ਨਾ ਰੱਬ ਐਗਜ਼ਿਸਟ ਵੀ ਕਰਨੋਂ ਹਟ ਗਿਆ। ਇਹਦਾ ਕਹਿਣ ਦਾ ਮਤਲਬ ਆ ਮੰਦਿਰ ਵਿੱਚ ਓਨਲੀ ਅਮੀਰ ਆਓ ਤੇ ਸਾਨੂੰ ਆਪਦੇ ਘਰ ਲਟਾ ਜਾਓ ਤੇ ਗਰੀਬਾਂ ਲਈ ਰੱਬ ਹੈ ਹੀ ਨਹੀਂ। ਆ ਜਿੰਨੇ ਪੜ੍ਹੇ ਲਿਖੇ ਮੂਰਖ ਸਾਲੇ ਸੁਣ ਰਹੇ ਆ, ਇਹਨਾਂ ਦੇ ਸਾਲਿਆਂ 'ਚ ਕਿਸੇ 'ਚ ਹਿੰਮਤ ਵੀ ਨਹੀਂ ਉਹਨੂੰ ਕਹਿ ਦਈਏ ਵੀ ਆਹ ਖੜ੍ਹੇ ਆ, ਲੈ ਕਰਦੇ ਜਿਹੜਾ ਕੁਛ ਕਰਦਾ। ਇਹ ਸਾਲੇ ਟੈਂਪੂ ਤੋਂ ਆਪਦਾ ਜੈਂਡਰ ਤਾਂ ਸੁਧਾਰਿਆ ਨਹੀਂ ਗਿਆ, ਇਹ ਲੋਕਾਂ ਨੂੰ ਕੀ ਕਰ ਦੂਗਾ? ਆ ਜਿੰਨੇ ਟੈਂਪੂ ਸ਼ੈਂਪੂ ਨੇ, ਇਹਨਾਂ ਨੇ ਧਰਮ ਦੇ ਨਾਂ 'ਤੇ ਸਾਲਿਆਂ ਨੇ ਚੰਗਾ ਧੰਦਾ ਚਲਾ ਰੱਖਿਆ ਆਪਣਾ। ਤੁਸੀਂ ਇੱਕ ਗੱਲ ਹੋਰ ਦੇਖੋ, ਲੋਕਾਂ ਨੇ ਵੀ ਸ਼ਰਮਾਂ ਲਾਹ ਰੱਖੀਆਂ। ਜਿੰਨੇ ਇਹੋ ਜਿਹੇ ਡਿਫਾਲਟਰ ਨਿਊਟਰਲ ਬੰਦੇ ਹੋਣਗੇ ਨਾ, ਉਹ ਹੋਣਗੇ ਧਰਮਾਂ ਦੇ ਮੋਢੀ। ਜਿੰਨੇ ਇਹ ਪਖੰਡੀ ਆ, ਜਿੰਨੇ ਇਹ ਪਖੰਡਵਾਦ ਨੂੰ ਪ੍ਰਮੋਟ ਕਰਦੇ ਆ, ਸਾਰਿਆਂ ਨਾਲੋਂ ਪਹਿਲਾਂ ਇਹਨਾਂ ਦੀਆਂ ਸੇਵਾਦਾਰ ਹੋਣਗੀਆਂ ਬੀਬੀਆਂ। ਤੇ ਉਹ ਬੁੱਢੀਆਂ ਜਿਨ੍ਹਾਂ ਨੇ ਜ਼ਿੰਦਗੀ 'ਚ ਆਪ ਕਦੇ ਡੱਕਾ ਨਹੀਂ ਤੋੜਿਆ ਹੁੰਦਾ, ਪਰ ਆ ਬਾਬਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਕੁਝ ਵੀ ਕਰ ਸਕਦੀਆਂ ਉਹ।
ਯਾਰ, ਕਮਾਲ ਦਾ ਦੇਸ਼ ਆ ਹਿੰਦੁਸਤਾਨ ਇਹ, ਇੱਥੇ ਸਮਝ ਹੀ ਨਹੀਂ ਆਉਂਦੀ ਕਿਸੇ ਨੂੰ ਕਿਸੇ ਗੱਲ ਦੀ।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਬੱਲੇ ਬੱਲੇ ਬੱਲੇ, ਧਰਮ ਹੋਵੇ ਤਾਂ ਇਹੋ ਜਿਹਾ ਜਿੱਥੇ ਕੋਈ ਲਿਮਟ ਨਹੀਂ ਬਕਚੋਦੀ ਦੀ। ਤੁਸੀਂ ਜਿੰਨਾ ਮਰਜ਼ੀ ਬਾਬੇ ਨੂੰ ਰੋਸਟ ਕਰੋ, ਬਾਬੇ ਦਾ ਫੁੱਦੂ ਲਾਓ, ਬਾਬੇ ਨੂੰ ਕੁਛ ਕਹੋ ਨਾ ਕਹੋ, ਬਾਬੇ ਦੀ ਸੇਵਾ ਕਰੋ ਨਾ ਕਹੋ, ਕੋਈ ਚੱਕਰ ਨਹੀਂ, ਜੋ ਦਿਲ ਵਿੱਚ ਆਉਂਦਾ ਕਰੀ ਚੱਲੋ। ਤੇ ਹੁਣ ਤੁਸੀਂ ਆਹ ਪੜ੍ਹੇ ਲਿਖੇ ਮੂਰਖ ਦੇਖ ਲਓ ਵੀ ਬਾਬੇ ਦੀਆਂ ਧੜਕਣਾਂ ਸੁਣ ਰਹੇ ਆ। ਦੀਪ ਸਿੱਧੂ ਵਾਲੀ ਗੱਲ ਹੈ, ਐਡੇ ਕਲਨ ਲੋਕ ਆ ਯਾਰ ਹਿੰਦੁਸਤਾਨ ਦੇ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ। ਪਤਾ ਨਹੀਂ ਹੁਣ ਮੇਰੇ ਖਾਤਰ ਕੀ ਇਹਨਾਂ ਨੇ ਕਹਿਣਾ ਜਾਂ ਨਹੀਂ ਕਹਿਣਾ।
ਸਾਲਾ ਕੋਈ ਬਾਬੇ ਦੀਆਂ ਧੜਕਣਾਂ ਸੁਣ ਰਿਹਾ, ਵਿਸਰਜਨ ਵਾਲੇ ਦਿਨ ਗਣੇਸ਼ ਜੀ ਦੀ ਮੂਰਤੀ ਤੇ ਕੋਈ ਪੈਰ ਰੱਖ ਕੇ ਵਿਸਰਜਨ ਕਰ ਰਿਹਾ। ਤੁਸੀਂ ਹੋਰ ਗੱਲਾਂ ਛੱਡੋ, ਚੰਗੇ ਭਲੇ ਪੜ੍ਹੇ ਲਿਖੇ ਲੋਕ ਸਾਲੇ ਉਹ ਇਹ ਕੰਮ ਕਰ ਰਹੇ ਆ। ਗੁਰਬਾਣੀ ਵਿੱਚ ਕਲੀਅਰਲੀ ਲਿਖਿਆ ਵਾ ਨਾ, ਆਪਣੇ ਗੁਰੂਆਂ ਨੇ ਦੱਸਿਆ ਸੀ ਵੀ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਸੱਚ ਮਿਲਿਆ ਤਿਨ ਹੀ ਪਿਰਸਿਓ, ਧੰਨ ਜਿਨ ਗੁਰ ਕੀ ਕਰੀ ਸਬਾਈ। ਵੀ ਮਤਲਬ ਪਰਮਾਤਮਾ ਨਾ ਉਹਨਾਂ ਲੋਕਾਂ ਨੂੰ ਮਿਲਦਾ ਜਿਨ੍ਹਾਂ ਦੇ ਦਿਲ 'ਚ ਸੱਚਾਈ ਹੁੰਦੀ ਆ, ਨਾ ਕਿ ਇਹੋ ਜਿਹੇ ਪਖੰਡੀਆਂ ਨੂੰ। ਇਹੋ ਜਿਹਿਆਂ ਤੋਂ ਤਾਂ ਐਕਸਪੈਕਟ ਕਰਨਾ ਵੀ ਭੁੱਲ ਜਾਓ। ਸਾਲਿਆਂ ਨੇ ਪਰਮਾਤਮਾ ਨੂੰ ਹੀ ਧੰਦਾ ਬਣਾ ਰੱਖਿਆ, ਪਰਮਾਤਮਾ ਨੂੰ ਹੀ ਐਂ ਸਮਝ ਰੱਖਿਆ ਖਿਡੌਣਾ ਯਾਰ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲਾਉਣਾ ਜਾਨਾ। ਤੇ ਆਹ ਉਹੀ ਗੱਲ ਹੋ ਰਹੀ ਆ ਆਪਣੇ ਸਾਹਮਣੇ ਹੀ ਆ।
तो दिखाएं जरा लड्डू गोपाल जी का क्या रिजल्ट आया मैम, रिपोर्ट कार्ड इनका ले आए?
हंड्रेड परसेंट रिजल्ट है sir.
Hundred percent result है, क्या बात है।
Yes.
लाएं लड्डू गोपाल जी को, कहाँ है? आ जाओ ना। यस, तो देखिए ये लड्डू गोपाल जी का रिजल्ट यहाँ पर आया है मैरीगोल्ड पब्लिक स्कूल में, सिक्स क्लास में है ये और ये इनकी क्लास teacher हैं जी।
Teacher Rupa.
तो इनका नाम है यहाँ पर लड्डू गोपाल का माधव जी। बताएं कि क्या कुछ सब्जेक्ट्स इनको पढ़ाए गए थे और कितने कितने मार्क्स आए हैं, जरा बताएं।
लड्डू गोपाल जी के हिंदी में हंड्रेड बाई हंड्रेड हैं, इंग्लिश में भी हंड्रेड बाई हंड्रेड, मैथमेटिक्स में भी hundred by hundred, S S में हंड्रेड बाई हंड्रेड, साइंस में भी हंड्रेड बाई हंड्रेड।
हम्म
इनका रिजल्ट सर हंड्रेड परसेंट है।
तो ये फर्स्ट आए हैं क्लास में, तो एक बार Clapping कर दो सारे इनके लिए।
Yes sir.
ग्रेविटी कहाँ गई इसमें? ग्रेविटी गई माचुदा ने, ऐसी कोई चीज ही नहीं होती है।
ਜਦੋਂ ਸਾਲੇ ਟੀਚਰ ਹੀ ਘੂਸੇ ਭਰਤੀ ਕਰੇ ਆ ਤੇ ਫਿਰ ਦੇਸ਼ ਦਾ ਵਿਕਾਸ ਕਿੱਥੋਂ ਆਉਣ ਦੇ ਦੇਣਗੇ? ਮੈਨੂੰ ਲੱਗਦਾ ਨਾ ਕੁਝ ਟਾਈਮ ਹੋਰ ਆ, ਇਹਨਾਂ ਨੇ ਬਾਬੇ ਦਾ ਅਫੀਸ਼ੀਅਲ ਅਕਾਊਂਟ ਵੀ ਬਣਾ ਦੇਣਾ ਤੇ ਉੱਥੋਂ ਬਾਬਾ ਰੋਜ਼ ਟਵੀਟ ਵੀ ਕਰਿਆ ਕਰੂ ਬੈਠਾ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਨਹੀਂ, ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਕੁੜੀ ਆਵੇ, ਉਹ ਪੇਪਰ ਤੁਹਾਡੀ ਮਾਂ ਦੇ ਕੇ ਗਈ ਸੀ ਜਾਂ ਪਿਓ ਦੇ ਕੇ ਗਿਆ ਸੀ? ਜਿਨ੍ਹਾਂ ਤੋਂ ਪੇਪਰ ਲੈਣੇ ਆ, ਜਿਨ੍ਹਾਂ ਨੂੰ ਪਾਸ ਕਰਨਾ, ਉਹਨਾਂ ਨੂੰ ਫੇਲ ਕਰੀ ਜਾਂਦੇ ਆ, ਚੱਕ ਕੇ ਮੂਰਤੀਆਂ ਨੂੰ ਪਾਸ ਕਰਨ ਤੇ ਹੋਏ ਆ।
कैसे कैसे लोग रहते हैं यार यहाँ पर।
ਘੂਸੀਆਂ ਭੁਰਨ ਦਾ ਅਵਾਰਡ ਜੇ ਕਿਸੇ ਕੰਟਰੀ ਨੂੰ ਮਿਲੇ ਨਾ, ਸਾਲਾ ਹਿੰਦੁਸਤਾਨ ਸਾਰਿਆਂ ਨਾਲੋਂ ਪਹਿਲ 'ਤੇ ਆਊਗਾ।
ਇਹਨਾਂ ਨੇ ਯਾਰ ਕੀਤਾ ਕਰਾਇਆ ਖੇ ਕਰ ਦੇਣੀ ਆ, ਇਹ ਹਿੰਦੁਸਤਾਨ ਤੋਂ ਕੰਟਰੋਲ ਨਹੀਂ ਹੋਣਾ। ਮੈਨੂੰ ਨਹੀਂ ਪਤਾ ਤੁਹਾਡਾ ਪ੍ਰਾਈਮ ਮਿਨਿਸਟਰ ਤੁਹਾਨੂੰ ਸਮਝਾ ਸਕਦਾ ਕਿ ਕਿਹੜਾ ਬੰਦਾ ਸਮਝਾ ਸਕਦਾ।
ਲੈ ਹੁਣ ਇਹਨਾਂ ਨੂੰ ਕੀ ਕਹੀਏ, ਘਾਟਾ ਜੱਸੂ ਵਾਲੇ ਵੀ ਨਹੀਂ। ਇਹ ਵੀ ਕਹਿੰਦੇ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ। ਜਦੋਂ ਲੋਕ ਬਾਬੇ ਨੂੰ ਮਾਡਰਨ ਕਰਕੇ ਫੁੱਦੂ ਲਾ ਰਹੇ ਆ, ਅਸੀਂ ਕਿਉਂ ਪਿੱਛੇ ਰਹੀਏ, ਅਸੀਂ ਵੀ ਘੂਸੀਆਂ ਭੋਰਨੀਆਂ। ਇਹ ਵੀ ਕਹਿੰਦੇ ਪਰਮਾਤਮਾ ਦੇ ਨਾਮ ਦੀ ਐਸੀ ਤੈਸੀ ਕਰਨ 'ਚ ਅਸੀਂ ਪਿੱਛੇ ਕਿਉਂ ਰਹੀਏ। ਇਹ ਲੋਕ ਪਤਾ ਕੌਣ ਨੇ ਜਾਂ ਇਹਨਾਂ ਨੂੰ ਕੀ ਕਹਿੰਦੇ, ਤੁਹਾਨੂੰ ਨਾ ਚੰਗੀ ਤਰ੍ਹਾਂ ਪਤਾ ਹੋਣਾ। ਜੇ ਨਹੀਂ ਪਤਾ ਆ ਚਾਚਾ ਜੀ ਤੋਂ ਸੁਣ ਲਓ। ਆ ਸੁਣਾਈ ਚਾਚਾ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਅਤੇ ਆ ਬੁੱਢੀਆਂ ਦੇ ਹਾਲ ਦੇਖ ਲਓ, ਜੇ ਘਰੇ ਇਹਨਾਂ ਤੋਂ ਕੋਈ ਪਾਣੀ ਦਾ ਗਲਾਸ ਮੰਗ ਲੇ ਨਾ, ਇਹਨਾਂ ਨੂੰ ਉਹਦੀ ਸਰਵਾਈਕਲ ਹੋ ਜਾਂਦਾ, ਉਹਦੀ ਇਹਨਾਂ ਦੇ ਬਲੱਡ ਘੱਟ ਜਾਂਦੇ ਆ। ਜੇ ਬਾਬੇ ਨੇ ਕਹਤਾ ਨਾ Frog jump ਕਰਨੇ, ਤੇ ਇਹ Frog jump ਵੀ ਕਰਨਗੀਆਂ। ਯਾਰ ਐਡੀਆਂ ਕਲੰਨ ਬੁੜੀਆਂ ਯਾਰ ਮੈਂ ਦੁਨੀਆ 'ਚ ਨਹੀਂ ਦੇਖੀਆਂ। ਹੋਰ ਸਾਲਾ ਛੱਡੋ ਤੁਸੀਂ ਆਹ, ਇਹਨਾਂ ਨੇ ਤਾਂ ਪੰਜਾਬ 'ਚ ਵੀ ਕੰਮ ਸ਼ੁਰੂ ਕਰਤਾ। ਸਾਰਾ ਦਿਨ ਬੈਠੀਆਂ ਨੂੰਹਾਂ 'ਚ ਕਸੂਰ ਕੱਢੀ ਜਾਣਗੀਆਂ, ਆਥਣੇ ਜਾ ਕੇ ਬਾਬਿਆਂ ਕੋਲੇ ਬਹਿ ਜਾਣਗੀਆਂ। ਤੇ ਫਿਰ ਜੇ ਮਾੜਾ ਮੋਟਾ ਮੂਹਰੋਂ ਨੂੰਹ ਕੁਛ ਕਹਿ ਦੇ, ਫਿਰ ਇਹਨਾਂ ਦੇ ਛੇਤੀ ਮੂੰਹ ਬਣ ਜਾਂਦੇ ਆ। ਸਾਲੇ ਜਿੰਨੇ ਨੰਗ ਓਨੇ ਢੰਗ। ਇੰਨੇ ਅਨਪੜ੍ਹ ਲੋਕ ਨਹੀਂ ਦੇਖੇ ਯਾਰ, ਇੰਨੇ ਮੂਰਖ ਲੋਕ ਨਹੀਂ ਦੇਖੇ ਮੈਂ ਕੰਟਰੀ 'ਚ ਕਿਸੇ 'ਚ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
क्यों रे मुसलमान, ते अल्लाह अकबर क्यों बोलता है? अच्छा, ते पीर तो हम महावीर ठटरी के बारे। गुरु कहाँ का है? कितने साल से है इसके ऊपर? पांच है? अच्छा, अब ले थोड़ा सा तुझे मिर्चा खिला रहे हमें। इसकी गर्दन को पकड़, उठा उठा फेंक, न कटा खा। ठटरी के बरे कैसो भूता ते अगर भूत है हमने जो पा।
ਨਵੀਂ ਲੈਵਲ ਦੀ ਭੂਰਨੀ ਸਟਾਰਟ ਹੋਈ ਆ ਯਾਰ। ਹੁਣ ਤੂੰ ਬਾਬਾ ਬਚ ਕੇ ਰਹੀਂ ਮੁਸਲਮਾਨਾਂ ਤੋਂ, ਦੇਖੀ ਕਦੇ ਤੂੰ ਉਹਨਾਂ ਦੇ ਡਿੱਕੇ ਚੜ੍ਹ ਗਿਆ ਨਾ, ਅਗਲੇ ਤੈਨੂੰ ਹਲਾਲ ਕਰ ਕਰ ਖਾਣਗੇ। ਮਾਤਾ ਵੀ ਸੋਚਦੀ ਹੋਣੀ ਆ, ਸ਼ੇਰ ਤੇ ਜਿਹੜੀ ਤੇ ਬੈਠੀ ਆ ਨਾ, ਉਹ ਇਹਦੇ ਪਿੱਛੇ ਹੀ ਛੱਡਦਾ। ਸਾਲੇ ਮੇਰੇ ਨਾਂ ਦੇ ਪਿੱਛੇ ਹੀ ਐਡਾ ਫੁੱਦੂ ਲਾਈ ਜਾਂਦੇ ਆ ਲੋਕਾਂ ਦਾ। ਜਿੰਨੀਆਂ ਇਹਨਾਂ ਨੇ ਘੂਸੀਆਂ ਭੋਰਨੀਆਂ, ਸਾਰਿਆਂ ਨੇ ਧਰਮ ਦੇ ਨਾਮ ਤੇ ਭੋਰਨੀਆਂ, ਹੋਰ ਕੁਛ ਨਹੀਂ ਕਰਨਾ ਇਹਨਾਂ ਨੇ। ਲੋਕੀ ਸਾਨੂੰ ਆ ਕੇ ਪੰਜਾਬ 'ਚ ਪੁੱਛਦੇ ਆ ਵੀ ਤੁਹਾਨੂੰ ਦੇਸ਼ ਅਲੱਗ ਕਦੋਂ ਚਾਹੀਦਾ, ਤੁਸੀਂ ਖਾਲਿਸਤਾਨ ਕਿਉਂ ਮੰਗ ਕਰਦੇ ਹੋ? ਆਹ ਲੱਛਣਾਂ ਕਰਕੇ ਕਰਦੇ ਆ। ਸਾਰੀ ਕੰਟਰੀ ਦੇ ਵਿੱਚ ਪੰਜਾਬ ਦਾ ਊਈਂ ਨਾਂ ਖਰਾਬ ਆ, ਘੂਸੀਆਂ ਇਹ ਭੋਰਦੇ ਆ, ਨਾਂ ਸਾਡਾ ਖਰਾਬ ਹੋ ਰਿਹਾ। ਇੰਨੇ ਕੁ ਲੰਨਾਂ ਦਾ ਦੇਸ਼ ਆ ਯਾਰ, ਚੰਗੇ ਭਲੇ ਪੜ੍ਹੇ ਲਿਖੇ ਲੋਕ ਇਹਨਾਂ ਨੂੰ ਪਿੱਠ ਦੇਣ ਤੱਕ ਜਾ ਰਹੇ ਆ। ਹੁਣ ਅਸੀਂ ਦੱਸੋ ਇਹ 'ਚ ਕੀ ਕਰੀਏ? ਫੁੱਦੂ ਲਾਉਣਾ ਜਨਤਾ ਦਾ ਘੱਟੋ ਘੱਟ ਥੋੜ੍ਹਾ ਮੋਟਾ ਹਿਸਾਬ ਨਾਲ ਤਾਂ ਲਾ ਲਓ, ਅਗਲਿਆਂ ਨੂੰ ਕੰਮ ਤਾਂ ਜੈਨੂਅਨ ਲੱਗੇ। ਸਾਲੇ ਸ਼ਰੇਆਮ ਪਤਾ ਲੱਗੀ ਜਾਂਦਾ ਫੁੱਦੂ ਲਾਈ ਜਾਂਦੇ ਆ, ਪਰ ਫਿਰ ਵੀ ਲੋਕ ਬਾਬਾ ਜੀ ਬਾਬਾ ਜੀ। ਇਹਨਾਂ ਨੂੰ ਭੈਣ ਦਨਿਆਂ ਨੂੰ ਅਲੱਗ ਹੀ ਧੰਦਾ ਖੋਲ੍ਹ ਕੇ ਦਿੱਤਾ ਵਾ ਲੋਕਾਂ ਦਾ। ਗਰੀਬ ਨੂੰ ਦਸ ਰੁਪਈਏ ਨਹੀਂ ਦੇਣੇ, ਚੱਕ ਕੇ ਇਹਨਾਂ ਦੀਆਂ ਝੋਲੀਆਂ 'ਚ ਜਿੰਨੇ ਮਰਜ਼ੀ ਪਵਾ ਲਓ। ਫਿਰ ਆਖ ਦੇਣਗੇ ਸਾਡਾ ਭਾਰਤ ਮਹਾਨ ਹੈ, ਸ਼ਿੱਕੂ ਮਹਾਨ ਹੈ।
ਲੌਂਡੇ ਨਾ ਹੋਣ ਤਾਂ।
भक्ति कैसे चालू करें गुरुजी?
कैसे चालू करें?
हाँ, भक्ति कहाँ से चालू करें?
महाराष्ट्र से चालू करो।
राधे राधे गुरुजी।
जी।
गुरुजी, हमारा जीवन में इतना दुख था ना।
ਆਹ ਦੇਖ ਲਓ, ਐਂਡ ਗੱਲਬਾਤ ਕਰੀ ਪਈ ਆ। ਇੱਕ ਤਾਂ ਯਾਰ ਹਿੰਦੁਸਤਾਨ, ਇੱਕ ਹਿੰਦੁਸਤਾਨ ਦੇ ਬਾਬੇ, ਸਲਿਊਟ ਆ ਯਾਰ ਇਹਨਾਂ ਨੂੰ। ਸਾਲਾ ਮੇਰਾ ਤਾਂ ਆਪਦਾ ਜੀ ਕਰਨ ਲੱਗ ਗਿਆ ਵੀ ਹੁਣ ਬਾਬਿਆਂ ਵਾਲੇ ਕੰਮ 'ਚ ਆ ਜਾਈਏ। ਅਰਜਨ ਵਾਲੀ ਗੱਲ ਬੇਬੀ, ਮੇਰਾ ਜੀ ਕਰਦਾ ਮੈਂ ਵੀ ਹੁਣ ਬਾਬਾ ਬਣ ਜਾ।
ਲੋ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ।
ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।